ਪੰਜਾਬ 'ਚ ਵਾਪਰੀ ਇੱਕ ਹੋਰ ਵੱਡੀ ਘਟਨਾ। ਖੇਤਾਂ ਵਿੱਚ ਪਲਟ ਗਈ ਬੱਚਿਆਂ ਨਾਲ ਭਰੀ ਸਕੂਲ ਦੀ ਬੱਸ। ਮੱਚ ਗਿਆ ਚੀਕ ਚਿਹਾੜਾ, ਸ਼ੀਸ਼ੇ ਭੰਨ ਬੱਚੇ ਕੱਢੇ ਗਏ ਬਾਹਰ। ਜੀ ਹਾਂ, ਫਿਰੋਜ਼ਪੁਰ ਵਿੱਚ ਭਿਆਨਕ ਸੜਕ ਹਾਦਸੇ 'ਚ ਜਿੱਥੇ ਗਿਆਰਾਂ ਲੋਕਾਂ ਦੀ ਮੌਤ ਤੋਂ ਬਾਅਦ ਇੱਕ ਹੋਰ ਵੱਡੇ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਬੱਚਿਆਂ ਨਾਲ ਭਰੀ ਸਕੂਲ ਵਾਲੀ ਬੱਸ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ। ਬੱਚਿਆਂ ਨੂੰ ਸਕੂਲ ਲਿਜਾ ਰਹੀ ਬੱਸ ਖੇਤਾਂ ਵਿੱਚ ਪਲਟ ਗਈ, ਜਿਸ ਕਾਰਨ ਬੱਸ ਵਿੱਚ ਚੀਕ ਚਿਹਾੜਾ ਮਚ ਗਿਆ। ਵੱਡੀ ਗਿਣਤੀ ਵਿੱਚ ਇਕੱਠੇ ਹੋਏ ਮੌਕੇ ਤੇ ਲੋਕਾਂ ਦੀ ਮਦਦ ਦੇ ਨਾਲ ਬੱਚਿਆਂ ਨੂੰ ਸ਼ੀਸ਼ੇ ਭੰਨ ਕੇ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਬੱਚਿਆਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਜਾਣਕਾਰੀ ਮੁਤਾਬਕ ਬੱਸ ਟਰੈਕਟਰ ਟਰਾਲੀ ਨੂੰ ਕ੍ਰੋਸ ਕਰ ਰਹੀ ਸੀ। ਇਸ ਦੌਰਾਨ ਦੇਖਦੇ ਹੀ ਦੇਖਦੇ ਬੱਸ ਖੇਤਾਂ ਵਿੱਚ ਪਲਟ ਗਈ, ਜਿਸ ਕਾਰਨ ਵੱਡਾ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਾਪਰਨ ਤੋਂ ਬਾਅਦ ਮੌਕੇ ਤੇ ਜੇਸੀਬੀ ਵੀ ਲਿਆਂਦੀ ਗਈ, ਜਿਸ ਦੀ ਮਦਦ ਨਾਲ ਬੱਸ ਨੂੰ ਖੇਤ ਚੋਂ ਬਾਹਰ ਕੱਢਿਆ ਗਿਆ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਮੌਜੂਦ ਬੱਸ ਦੇ ਡਰਾਈਵਰ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣ ਲਓ।
ਮੈਂ ਪਿਛਲੇ ਵੀਹ ਸਾਲਾਂ ਤੋਂ ਇਸ ਸਕੂਲ 'ਚ ਹੀ ਗੱਡੀ ਚਲਾ ਰਿਹਾ ਤੇ ਪਹਿਲੀ ਵਾਰੀ ਚਾਂਸ ਹੋਇਆ ਜੀ। ਅੱਜ ਧੁੰਦ ਥੋੜ੍ਹੀ ਜਿਹੀ ਜ਼ਿਆਦਾ ਸੀਗੀ, ਮੂਹਰੇ ਟਰੈਕਟਰ ਜਾ ਰਿਹਾ ਸੀ, ਟਰੈਕਟਰ ਦੇ ਰਿਫੈਕਟਰ ਵਗੈਰਾ ਕੁਛ ਲਾਈਟਾਂ ਵਗੈਰਾ ਹੈ ਨਹੀਂ ਸੀ ਪਿੱਛੇ, ਅਤੇ ਸੱਜੇ ਪਾਸੇ ਪੁਲੀਆਂ ਪਈਆਂ ਹੋਣ ਕਰਕੇ ਮੈਂ ਗੱਡੀ ਥੋੜ੍ਹੀ ਕਣਕ ਕਣੀ ਨੂੰ ਦੱਬ ਗਈ, ਦਬਦੀ ਦਬਦੀ ਗੱਡੀ ਟੇਢੀ ਹੋ ਗਈ। ਸਾਰੇ ਬੱਚੇ ਕੱਢੇ ਗਏ, ਕਿਸੇ ਦਾ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ। ਪਿੰਡ ਦੀ ਪੰਚਾਇਤ ਆ ਗਈ ਸੀ, ਮੈਂਬਰ ਆ ਗਏ ਸੀਗੇ, ਸਰਪੰਚ ਨੂੰ ਮੈਂ ਫੋਨ ਕਰਤਾ ਸੀਗਾ, ਸਕੂਲ ਮੈਨੇਜਮੈਂਟ ਆ ਗਏ ਸੀਗੇ।
ਕਿਹੜੇ ਕਿਹੜੇ ਪਿੰਡਾਂ ਦੇ ਬੱਚੇ ਸੀ, ਕਿੰਨੇ ਬੱਚੇ?
ਦੋ ਪਿੰਡ ਹੀ ਆ ਜੀ, ਜੰਗਿਆਂ ਤੇ ਅਲਕੜਾ ਬਸ।
ਕਿੰਨੇ ਕੁ ਬੱਚੇ ਸੀਗੇ?
ਪੈਂਤੀ ਚਾਲੀ ਬੱਚੇ ਸੀ ਜੀ, ਮਿੱਟੀ ਪੋਲੀ ਸੀਗੀ।
ਪਾਸ ਕਰਦੇ ਸੀ ਕਿਸੇ ਨੂੰ ਤੁਸੀਂ?
ਹਾਂਜੀ, ਮੇਰੇ ਮੂਹਰੇ ਟਰੈਕਟਰ ਸੀਗਾ ਜੀ, ਉਹਦੇ ਰਿਫੈਕਟਰ ਵਗੈਰਾ ਹੈ ਨਹੀਂ ਸੀ ਪਿੱਛੇ ਕੋਈ, ਨਾ ਲਾਈਟ ਵਗੈਰਾ ਸੀਗੀ।
ਇਸ ਘਟਨਾ ਨੂੰ ਲੈ ਕੇ ਮਾਪਿਆਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਉੱਥੇ ਹੀ ਹਾਦਸੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਇਹ ਵੀ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਲਵੋ।
ਹੋਇਆ?
ਬਾਈ ਯਾਰ, ਇਧਰੋਂ ਟਰੈਕਟਰ ਆਉਂਦਾ ਸੀ ਐ ਸਾਈਡੋਂ, ਠੀਕ ਹੈ, ਟਰੈਕਟਰ ਵਾਲੇ ਨੇ ਇੱਧਰ ਨੂੰ ਕਰਤਾ ਉਹਦੀ ਬਜਾਏ ਉਹਨੇ ਬੱਸ ਆਪਦੀ ਉਧਰ ਨੂੰ ਕਰਕੇ ਬਚਾ ਕੇ, ਮੰਨ ਕੇ ਚੱਲ ਵੀ ਬ੍ਰੇਕਾਂ ਮਾਰ ਕੇ ਗੱਡੀ ਹੌਲੀ ਹੌਲੀ ਡਿੱਗਦੀ ਡਿੱਗੀ ਆ, ਉਹਨੇ ਬਚ ਗਈ। ਟਰੈਕਟਰ ਵਾਲਾ ਦਾ ਸਾਰਾ ਕਸੂਰ ਟਰੈਕਟਰ ਦਾ ਬਾਈ।
ਟਰੈਕਟਰ ਕਿਹੜੀ ਸਾਈਡ ਤੋਂ ਜਾ ਰਿਹਾ ਸੀ?
ਟਰੈਕਟਰ ਭਦੌੜ ਨੂੰ ਆ ਰਿਹਾ ਸੀ ਬਾਈ, ਠੀਕ ਆ, ਉਹਨੇ ਉਲਟਾ ਪੁਲੀਆਂ ਲਈ ਟਰੈਕਟਰ ਕਰਤਾ ਇੱਧਰ ਰੌਂਗ ਸਾਈਡ, ਉਧਰ ਨਹੀਂ ਕੀਤਾ ਆਪਦੀ ਸਾਈਡ, ਤੇ ਉਹਨੇ ਵਿਚਾਰੇ ਨੇ ਬੱਸ ਖੜਾ ਕੇ ਇੱਧਰ ਨੂੰ ਪ- ਉਹ ਦਬਾਉਣ ਲੱਗਿਆ ਰਾ ਤੇ ਉਹਦੀ ਬੱਸ ਪਲਟ ਗਈ।
ਓਕੇ।
ਇਹਦੇ ਪੁਲੀਆਂ ਬਾਈ ਪੂਰੀਆਂ ਹੀ ਗਲਤ ਆ, ਦੇਖ ਲਓ ਉੱਤੇ ਪਈਆਂ ਪੁਲੀਆਂ, ਤੁਸੀਂ ਆਪ ਹੀ ਦੇਖ ਸਕਦੇ ਆ।
ਇਹ ਵੀ ਕਹਿੰਦੇ ਪੁਲੀਆਂ ਵੀ ਗਲਤ ਰੱਖੀਆਂ ਹੋਈਆਂ ਇੱਥੇ। ਹੂੰ।
ਇਹਦਾ ਹੱਕ ਤਾਂ ਇਹਨਾਂ ਦਾ ਇੰਨਾ ਥਾਂ ਪਿਆ, ਇੱਧਰ ਵੀ ਰੱਖ ਸਕਦੇ ਬਈ ਯਾਰ ਇਹ। ਹਾਂ, ਤੇ ਜੇ ਕੋਈ ਬਾਈ ਉਹੋ ਜਿਹੀ ਉੱਨੀ ਇੱਕੀ ਹੋ ਜਾਂਦੀ, ਕਿਸੇ ਦਾ ਜਵਾਕ ਮਰ ਜਾਂਦਾ, ਇਹ ਕਿਤੇ ਜ਼ਿੰਮੇਦਾਰ ਸੀ? ਅੱਜ ਤਾਂ ਇਹ ਕਹੀ ਜਾਂਦੇ ਇੱਥੇ ਪਈਆਂ, ਇੱਥੇ ਪਈਆਂ, ਇਹਨਾਂ ਦਾ ਹੱਕ ਆ ਬਾਈ ਪਿੱਛੇ ਰੱਖਣ ਦਾ ਚੀਜ਼।
ਦੱਸ ਦਈਏ ਕਿ ਇਹ ਮੰਦਭਾਗੀ ਘਟਨਾ ਬਰਨਾਲਾ ਦੇ ਪਿੰਡ ਅਲਕੜਾ ਤੋਂ ਸਾਹਮਣੇ ਆਈ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਬੱਚਿਆਂ ਨਾਲ ਭਰੀ ਇਹ ਬੱਸ ਭਦੌੜ ਸਕੂਲ ਜਾ ਰਹੀ ਸੀ ਤੇ ਇਸ ਦੌਰਾਨ ਰਸਤੇ ਵਿੱਚ ਧੁੰਦ ਜ਼ਿਆਦਾ ਹੋਣ ਦੇ ਚੱਲਦਿਆਂ ਇਹ ਹਾਦਸਾ ਵਾਪਰਿਆ। ਹਾਦਸੇ ਦਾ ਇੱਕ ਹੋਰ ਕਾਰਨ ਰਸਤੇ ਵਿੱਚ ਪਏ ਪਾਈਪ ਵੀ ਦੱਸੇ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਜਾਂਚ ਤੋਂ ਬਾਅਦ ਇਸ ਮਾਮਲੇ 'ਚ ਹੋਰ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ ਹੈ, ਜਾਂਚ ਵਿੱਚ ਕਿਸ ਦੀ ਗਲਤੀ ਮਿਲਦੀ ਹੈ ਤੇ ਕਿਸ ਖਿਲਾਫ ਪੁਲਿਸ ਤੇ ਪ੍ਰਸ਼ਾਸਨ ਕਾਰਵਾਈ ਕਰਦਾ ਹੈ। jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।